ਹਾਂਜੀ ਦੋਸਤੋ, ਭੰਗੂ ਪ੍ਪੋਰਟੀ ਬਠਿੰਡਾ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਗੁਰੂ ਕੀ ਨਗਰੀ ਬਠਿੰਡਾ। 100 ਗਜ ਦੇ ਵਿੱਚ ਜਿਹੜੀ ਆ ਕੋਠੀ ਬਣੀ ਹੋਈ ਹੈ। ਸੋ ਬਹੁਤ ਹੀ ਵਧੀਆ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਗੁਰੂ ਕੀ ਨਗਰੀ 80 ਗਜ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਵੇਖੀਏ। ਜਿਨ੍ਹਾਂ ਵੀਰ ਭਰਾਵਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਿਓ ਤੇ ਹੋ ਸਕੇ ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਵੀ ਜਰੂਰ ਕਰ ਦਿਓ। ਤੇ ਆਜੋ ਫਿਰ ਦੇਖਦੇ ਹਾਂ 80 ਗਜ ਦੇ ਵਿੱਚ ਬਣੀ ਹੋਈ ਕੋਠੀ। ਸੋ ਇਹ ਹੈਗੀ ਹੈ ਜੀ ਕਿਚਨ, ਔਰ ਕਿਚਨ ਦੇ ਵਿੱਚ ਜਿਹੜਾ ਕਬਰਡ ਦਾ ਕੰਮ ਆ ਤੁਸੀਂ ਵੇਖ ਰਹੇ ਹੋ ਹੋਇਆ ਵੀ ਆ, ਸੋਹਣੀ ਜਿਹੜੀ ਆ ਪੀਓਪੀ ਹੋਈ ਵੀ ਆ, ਰੰਗ ਰੋਗਨ ਹੋਇਆ ਵੀ ਆ, ਆਲ ਓਵਰ ਜਿਹੜਾ ਕੰਮ ਆ ਉਹ ਬਹੁਤ ਹੀ ਸੋਹਣਾ ਇਸ ਕੋਠੀ ਦਾ। 80 ਗਜ਼ ਦੇ ਵਿੱਚ ਜਿਹੜੀ ਆ ਬਣੀ ਹੋਈ ਆ ਗੁਰੂ ਕੀ ਨਗਰੀ ਬਠਿੰਡਾ ਸ਼ਹਿਰ ਦੇ ਵਿੱਚ। ਸੋ ਡੋਰ ਦੀ ਗੱਲ ਕਰੀਏ, ਟਾਇਲਸ ਦੀ ਗੱਲ ਕਰੀਏ ਤਾਂ ਟਾਇਲ ਦਾ ਕੰਮ ਵੀ ਜਿਹੜਾ ਉਹ ਹੋਇਆ ਵੀ ਆ, ਡੋਰ ਵੀ ਬਹੁਤ ਸੋਹਣੇ ਜਿਹੜੇ ਆ ਲੱਗੇ ਹੋਏ ਆ। 80 ਗਜ ਦੇ ਵਿੱਚ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਰੋਸ਼ਨੀ ਵਾਸਤੇ ਵੀ ਸੈਂਟਰ ਦੇ ਵਿੱਚ ਜਿਹੜਾ ਉਹ ਜਾਲ ਦਿੱਤਾ ਹੋਇਆ ਤੁਸੀਂ ਦੇਖ ਸਕਦੇ ਹੋ। ਸੋ ਦੋ ਬੈੱਡਰੂਮ ਇਸ ਕੋਠੀ ਦੇ ਵਿੱਚ ਤੁਹਾਨੂੰ ਬਣੇ ਹੋਏ ਮਿਲਣਗੇ। ਔਰ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ 25 ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਇੱਕ ਵਾਸ਼ਰੂਮ ਆ ਇਸ ਕੋਠੀ ਦੇ ਵਿੱਚ ਔਰ 25 ਲੱਖ ਰੁਪਈਆ ਡਿਮਾਂਡ ਦੇ ਨਾਲ ਤੁਹਾਡੇ ਵਾਸਤੇ ਲੈ ਕੇ ਆਏ ਆ। ਇੱਕ ਡਰਾਇੰਗ ਰੂਮ ਆ, ਰਸੋਈ ਆ। ਔਰ ਇਹ ਵਾਸ਼ਰੂਮ ਜਿਹੜਾ ਬਣਿਆ ਹੋਇਆ। ਸੋ ਗੁਰੂ ਕੀ ਨਗਰੀ ਬਹੁਤ ਹੀ ਸੋਹਣੀ ਨਗਰੀ ਆ, ਬਹੁਤ ਹੀ ਸੋਹਣਾ ਮੁਹੱਲਾ ਹੈਗਾ ਬਠਿੰਡਾ ਸ਼ਹਿਰ ਦੇ ਵਿੱਚ। ਸੋ 80 ਗਜ ਦੇ ਵਿੱਚ ਕੋਠੀ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ ਤੇ 25 ਲੱਖ ਰੁਪਈਆ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਦੋ ਬੈੱਡਰੂਮ ਆ, ਇੱਕ ਡਰਾਇੰਗ ਰੂਮ ਆ, ਰਸੋਈ ਆ, ਕਬਰਡ ਬਣੇ ਹੋਏ ਆ, ਪੋਰਚ ਆ ਤੇ ਪੋਰਚ ਦੇ ਵਿੱਚ ਦੀ ਜਿਹੜੀਆਂ ਪੌੜੀਆਂ ਦਿੱਤੀਆਂ ਹੋਈਆਂ। ਸੋ ਤੁਸੀਂ ਦੇਖ ਸਕਦੇ ਹੋ ਰੈਲਿੰਗ ਜਿਹੜੀ ਆ ਉਹ ਸਟੀਲ ਦੀ ਲੱਗੀ ਹੋਈ ਆ ਪੌੜੀਆਂ ਤੇ। ਸੋ ਕਾਫੀ ਖੂਬਸੂਰਤ ਜਿਹੜਾ ਇਹ ਘਰ ਹੈਗਾ 25 ਲੱਖ ਡਿਮਾਂਡ ਦੇ ਵਿੱਚ, ਉੱਪਰ ਸਿਰਫ ਮੌਂਟੀ ਹੀ ਬਣੀ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਤਾਂ ਐਡ ਆਪਾਂ ਫ੍ਰੀ 'ਚ ਕਰਦੇ ਹਾਂ। ਤੁਸੀਂ ਵੀਡੀਓ ਬਣਾ ਕੇ ਸਾਨੂੰ ਭੇਜੋ, ਨਾਲ ਘਰ ਦੀ ਡਿਟੇਲ ਜਿਹੜੀ ਆ ਸਾਰੀ ਸਾਨੂੰ ਭੇਜੋ ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਸੋ ਧੰਨਵਾਦ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਸ਼ੁਕਰੀਆ।